ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਪੂਰੀ ਜਾਹ ਲੱਗੀ ਪਈ ਹੈ ਕਿ ਐਤਕੀ ਕਿਸੇ ਤਰੀਕੇ ਤਰਨਤਾਰਨ ਦੇ ਵਿੱਚ ਪੈਠ ਬਣਾ ਲਈ ਜਾਵੇ। ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ, ਅਕਾਲੀ ਦਲ ਦੀ ਲੀਡਰਸ਼ਿਪ, ਸੁਖਵਿੰਦਰ ਕੌਰ ਰੰਧਾਵਾ ਜਿਹੜੇ ਉਮੀਦਵਾਰ ਨੇ ਔਰ ਉਹਨਾਂ ਦੀ ਬੇਟੀ ਕੰਚਨਪ੍ਰੀਤ ਕੌਰ ਲਗਾਤਾਰ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਨੇ। ਤਰਨਤਾਰਨ ਦਾ ਕੋਈ ਪਿੰਡ ਨਹੀਂ ਛੱਡਿਆ ਹੋਣਾ ਜਿੱਥੇ ਪ੍ਰਚਾਰ ਨਹੀਂ ਹੋਇਆ। ਪਰ ਕੰਚਨਪ੍ਰੀਤ ਕੌਰ ਨੂੰ ਲੈ ਕੇ ਇੱਕ ਵਿਵਾਦ ਜ਼ਾਹਿਰ ਖੜ ਗਿਆ। ਕੰਚਨਪ੍ਰੀਤ ਕੌਰ ਦੀ ਰੇਕੀ ਕੀਤੀ ਜਾ ਰਹੀ ਹੈ, ਇਹ ਸਵਾਲ ਖੜਾ ਹੋ ਰਿਹਾ ਹੈ। ਕੰਚਨਪ੍ਰੀਤ ਕੌਰ ਨੇ ਵੀ ਇਸ ਉੱਤੇ ਇਤਰਾਜ਼ ਖੜਿਆ ਕੀਤਾ ਔਰ ਅਕਾਲੀ ਦਲ ਦੀ ਲੀਡਰਸ਼ਿਪ ਵੀ ਇਸ ਉੱਤੇ ਬੋਲਦੀ ਨਜ਼ਰ ਆ ਰਹੀ ਹੈ। ਪਰ ਸਵਾਲ ਹੈ ਕਿ ਕੌਣ ਕੰਚਨਪ੍ਰੀਤ ਕੌਰ ਦੀ ਰੇਕੀ ਕੌਣ ਕਰ ਰਿਹਾ ਹੈ, ਜਾਂ ਕੀ ਇਹ ਇਲਜ਼ਾਮ ਸੱਚ ਨੇ? ਕੰਚਨਪ੍ਰੀਤ ਦਾ ਪਿੱਛਾ ਕੌਣ ਕਰ ਰਿਹਾ ਹੈ? ਕੰਚਨਪ੍ਰੀਤ ਕੌਰ ਜਿਹੜੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਦੇ ਧੀ ਨੇ ਔਰ ਇਸ ਚੋਣ ਪ੍ਰਚਾਰ ਦੇ ਵਿੱਚ ਉੱਘੇ ਰੂਪ ਦੇ ਵਿੱਚ ਉੱਭਰਦੇ ਨਜ਼ਰ ਆਏ ਨੇ, ਆਖਿਰ ਉਹਨਾਂ ਦੇ ਮਗਰ ਗੱਡੀਆਂ ਕਿਸ ਨੇ ਲਾ ਲਈਆਂ? ਇਸ ਬਾਰੇ ਐਡਵੋਕੇਟ ਅਰਸ਼ਦੀਪ ਕਲੇਰ ਖੁਲਾਸਾ ਕਰਦੇ ਨਜ਼ਰ ਆ ਰਹੇ ਹੈ। ਕੀ ਕੁਝ ਬੋਲਦੇ ਨੇ, ਆਓ ਸੁਣਦੇ ਹਾਂ।
ਦੇਖੋ, ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਆਪਣੀ ਹਾਰ ਕੰਧ ਤੇ ਲਿਖੀ ਦਿਖ ਰਹੀ ਹੈ। ਸਰਕਾਰ ਹਰ ਇੱਕ ਹੀਲਾ ਵਸੀਲਾ ਵਰਤ ਕੇ ਇਹ ਚੋਣ ਜਿੱਤਣਾ ਚਾਹੁੰਦੀ ਹੈ। ਸਰਕਾਰੀ ਮਸ਼ੀਨਰੀ ਦਾ ਉੱਥੇ ਦੱਬ ਕੇ ਦੁਰਉਪਯੋਗ ਹੋ ਰਿਹਾ। ਪਹਿਲਾਂ ਵੀ ਸਾਨੂੰ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰਨੀ ਪਈ ਸੀ, ਜਦੋਂ ਆਪਣੇ ਦੋ ਚਹੇਤੇ ਡੀਐਸਪੀ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਹੈ ਹਰਮੀਤ ਸੰਧੂ, ਉਹਨਾਂ ਨੇ ਉੱਥੇ ਲਾਏ। ਉਹ ਤਾਂ ਮੈਂ ਧੰਨਵਾਦ ਕਰਦਾ ਇਲੈਕਸ਼ਨ ਕਮਿਸ਼ਨ ਦਾ, ਜਿਨ੍ਹਾਂ ਨੇ ਸਾਡੀਆਂ ਗੱਲਾਂ ਤੱਥਾਂ ਤੇ ਸਬੂਤਾਂ ਨਾਲ ਸਹਿਮਤ ਹੋ ਕੇ ਉਹ ਡੀਐਸਪੀਆਂ ਦੀ ਉੱਥੋਂ ਬਦਲੀ ਦੇ ਹੁਕਮ ਜਾਰੀ ਕੀਤੇ। ਫਿਰ ਜਿਹੜੇ ਕੈਂਡੀਡੇਟ ਹੈ ਸੁਖਵਿੰਦਰ ਕੌਰ ਰੰਧਾਵਾ ਜੀ, ਉਹਨਾਂ ਦੀ ਬੇਟੀ ਦੇ ਉੱਤੇ, ਮਤਲਬ ਐਸੀ ਸਰਕਾਰ ਹੈ ਜਿਹੜੀ ਧੀਆਂ ਭੈਣਾਂ ਤੇ ਵੀ ਪਰਚੇ ਦਰਜ ਕਰਦੀ ਹੈ, ਕੰਚਨਪ੍ਰੀਤ ਦੇ ਉੱਤੇ ਇੱਕ ਝੂਠਾ ਪਰਚਾ ਦਰਜ ਕੀਤਾ। ਸ਼੍ਰੋਮਣੀ ਅਕਾਲੀ ਦਲ ਦਾ ਧਰਨਾ ਲੱਗਿਆ ਤੇ ਪੁਲਿਸ ਨੇ ਆ ਕੇ ਉੱਥੇ ਬਿਆਨ ਦਿੱਤਾ ਕਿ ਜੀ ਇਸ ਪਰਚੇ ਦੇ ਵਿੱਚ ਅਸੀਂ ਕੋਈ ਕਾਰਵਾਈ ਨਹੀਂ ਕਰਾਂਗੇ। ਹੁਣ ਸਰਕਾਰ ਦਾ ਮਿਆਰ ਇੰਨਾ ਨੀਚੇ ਚਲਾ ਗਿਆ ਕਿ ਕੰਚਨਪ੍ਰੀਤ ਕੌਰ ਦੀ ਰੇਕੀ ਕੀਤੀ ਜਾ ਰਹੀ ਹੈ। ਅੱਜ ਉੱਥੇ ਦੇ ਲੋਕਲ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਤੇ ਵਰਕਰ ਸਹਿਬਾਨਾਂ ਨੇ ਉੱਥੇ ਨਾਲ ਹੀ ਕੰਚਨਪ੍ਰੀਤ ਸੀ, ਇੱਕ ਗੱਡੀ ਜਿਹੜੀ ਕਿ ਲਗਾਤਾਰ ਦੋ ਦਿਨ ਤੋਂ ਉਹਨਾਂ ਦਾ ਪਿੱਛਾ ਕਰ ਰਹੀ ਹੈ, ਜਦੋਂ ਉਹਨੂੰ ਰੋਕਿਆ ਉਹਦੇ ਚੋਂ ਦੋ ਬੰਦੇ ਬਾਹਰ ਨਿਕਲ ਕੇ ਆਪਣੇ ਆਪ ਨੂੰ ਸਿਵਲ ਵਰਦੀ ਦੇ ਵਿੱਚ ਸੀ ਦੋਵੇਂ ਬੰਦੇ, ਅਕੇ ਜੀ ਅਸੀਂ ਪੁਲਿਸ ਦੇ ਮੁਲਾਜ਼ਮ ਆ ਤੇ ਸਾਡੀ ਡਿਊਟੀ ਲੱਗੀ ਹੈ ਕਿ ਅਸੀਂ ਕੰਚਨਪ੍ਰੀਤ ਨੂੰ ਦੇਖਣਾ ਕਿ ਕਿੱਥੇ ਜਾਂਦੇ ਨੇ, ਕਿਹਨੂੰ ਮਿਲਦੇ ਨੇ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਆਪਾਂ ਕਰਨਾ ਕੀ ਚਾਹ ਰਹੇ ਹਾਂ ਕਿ ਇਸ ਤਰੀਕੇ ਦੇ ਹੱਥਕੰਡੇ ਵਰਤ ਕੇ ਤੁਸੀਂ ਚੋਣ ਜਿੱਤ ਲਓਗੇ ਕਿ ਧੀਆਂ ਭੈਣਾਂ ਦੀ ਇਸ ਤਰੀਕੇ ਰੈਕੀ ਕਰਵਾ ਕੇ, ਔਰ ਖਾਸ ਕਰਕੇ ਉਹ ਜਿਹੜੇ ਦੋ ਪੁਲਿਸ ਮੁਲਾਜ਼ਮ ਨੇ ਉਹਨਾਂ ਕੋਲ ਤਾਂ ਕੋਈ ਲਿਖਤੀ ਆਰਡਰ ਹੀ ਹੈ ਨਹੀਂ। ਕਦੇ ਤਾਂ ਕਹਿੰਦੇ ਨੇ ਜਿਹੜੇ ਐਸਪੀ ਰਿਪੂ ਦਮਨ ਸਿੰਘ ਹੈ ਕਿਹੜੇ ਉਹਨਾਂ ਨੇ ਭੇਜਿਆ, ਕਦੇ ਕਹਿੰਦੇ ਨੇ ਜਿਹੜੇ ਸੀਆਈ ਦਾ ਇੰਚਾਰਜ ਹੈ ਪ੍ਰਭਜੀਤ ਉਹਨੇ ਭੇਜਿਆ, ਪਰ ਕੋਈ ਲਿਖਤੀ ਆਰਡਰ ਉਹਨਾਂ ਕੋਲੇ ਹੈ ਨਹੀਂ, ਨਾ ਉਹਨਾਂ ਦੇ ਵਰਦੀ ਪਾਈ ਹੈ, ਗੱਡੀ ਦੇ ਉੱਤੇ ਨੰਬਰ ਪਲੇਟ ਜਾਲੀ ਲੱਗੀ ਹੈ। ਤੇ ਜੇ ਕੱਲ ਨੂੰ ਕੋਈ ਅਣਸੁਖਾਵੀਂ ਘਟਨਾ ਉੱਥੇ ਵਾਪਰ ਗਈ ਫਿਰ ਜ਼ਿੰਮੇਵਾਰ ਕੌਣ ਹੈ?
ਮੈਂ ਅੱਜ ਵੀ ਅਫਸਰਾਂ ਨੂੰ ਕਹਿਣਾ ਚਾਹੁੰਦਾ ਕਿ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰੋ। ਕੋਈ ਅਫਸਰ ਸੰਵਿਧਾਨ ਤੋਂ ਵੱਡਾ ਨਹੀਂ। ਜੇ ਕੋਈ ਅਫਸਰ ਸੰਵਿਧਾਨ ਤੋਂ ਬਾਹਰ ਜਾ ਕੇ ਸਰਕਾਰ ਦੀ ਸ਼ਹਿ ਤੇ ਐਸੀ ਕੋਝੀ ਹਰਕਤ ਜਾਂ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕਰੂਗਾ, ਉਹਦੇ ਲਈ ਇਲੈਕਸ਼ਨ ਕਮਿਸ਼ਨ ਵੀ ਬੈਠਾ ਤੇ ਅਦਾਲਤਾਂ ਦੇ ਵਿੱਚ ਵੀ ਲੈ ਕੇ ਜਾਵਾਂਗੇ। ਧੱਕਾ ਦਸ ਦਿਨਾਂ ਦਾ, ਮੇਰੀ ਗੱਲ ਯਾਦ ਰੱਖਿਓ, ਗਿਆਰਾਂ ਤਰੀਕ ਨੂੰ ਚੋਣਾਂ ਤੋਂ ਬਾਅਦ ਕਿਸੇ ਨੇ ਕਿਸੇ ਅਫਸਰ ਦੇ ਨਾਲ ਨਹੀਂ ਖੜਨਾ। ਸੋ ਅਫਸਰ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਇਹ ਜਿਹੜੀ ਚੋਣ ਹੈ, ਜਿਹੜਾ ਉਹਨਾਂ ਤੇ ਫਰਜ਼ ਹੈ ਅਫਸਰਾਂ ਤੇ, ਅਮਨੋ ਅਮਾਨ ਨਾਲ ਕਰਾਉਣ। ਸੋ ਇਹ ਕੋਝੀਆਂ ਹਰਕਤਾਂ ਤੋਂ ਸਰਕਾਰ ਬਾਜ਼ ਆਵੇ ਤੇ ਜਿਹੜੇ ਬੰਦਿਆਂ ਨੇ ਅੱਜ ਕੰਚਨਪ੍ਰੀਤ ਦੀ ਰੈਕੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦੇ ਖਿਲਾਫ ਜਾਂ ਤਾਂ ਸਰਕਾਰ ਕਾਰਵਾਈ ਕਰੇ, ਨਹੀਂ ਹੁਣ ਉਹਨਾਂ ਦੇ ਨਾਮ ਸਮੇਤ ਉਹਨਾਂ ਦੀ ਵੀਡੀਓ ਅਸੀਂ ਚੋਣ ਜਿਹੜੇ ਕਮਿਸ਼ਨ ਹੈ, ਮੁੱਖ ਚੋਣ ਅਧਿਕਾਰੀ ਹੈ ਸਿਵਨ ਸੀ ਸਾਹਿਬ, ਮੈਂ ਉਹਨਾਂ ਨੂੰ ਵੀ ਭੇਜਣ ਲੱਗਿਆ ਕਿ ਐਸੇ ਜਿਹੜੇ ਪੁਲਿਸ ਅਫਸਰ ਨੇ ਜਿਹੜੇ ਦਹਿਸ਼ਤ ਫੈਲਾ ਰਹੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।